ਜੀ
ਇੱਕ ਕਬਾੜ ਵਾਲੇ ਸੀ ਬਜ਼ੁਰਗ, ਉਹਨਾਂ ਦੀ ਵੀਡੀਓ ਮੁੰਡਿਆਂ ਨੇ ਕਿਤੇ ਬਣਾ ਲਈ ਤੇ ਉਹ ਨੈੱਟ ਤੇ ਚੜ੍ਹਾਤੀ ਉਹਨਾਂ ਨੇ ਮਜ਼ਾਕ ਮਜ਼ਾਕ 'ਚ। ਉਹ ਵੀਡੀਓ ਇੰਨੀ ਵਾਇਰਲ ਹੋਈ ਵੀ ਉਹ ਬਜ਼ੁਰਗ ਨੇ ਸੁਸਾਈਡ ਕਰ ਲਿਆ ਬਾਅਦ 'ਚ।
ਮਾੜੀ ਗੱਲ ਹੈ ਜੀ।
ਜੀ
ਦੇਖੋ, ਇਹ ਜਿਹੜੀਆਂ ਘਟਨਾਵਾਂ ਹੁੰਦੀਆਂ ਨੇ ਨਾ, ਕਈਆਂ ਨਾਲ ਹੋਇਆ। ਇੱਥੇ ਪੰਜਾਬ ਦੇ ਵਿੱਚ ਇੱਕ ਬੰਦੇ ਨੇ ਖੁਦਕੁਸ਼ੀ ਕਰ ਲਈ ਸੀਗੀ,
ਜੀ।
ਉਹਦੇ ਨਾਲ ਮਾਰਕੁੱਟ ਹੋਈ ਸੀਗੀ ਤੇ ਉਹ ਵੀਡੀਓ ਬਣਾ ਲਿਆ।
ਹੂੰ।
ਹੁਣ ਇੱਕ ਤੇ ਮਾਰਕੁੱਟ ਬੰਦੇ ਦਾ ਦੇਖੋ ਆਪਦਾ ਸਵੈਮਾਨ ਹੁੰਦਾ ਹੈ, ਬੰਦੇ ਨੂੰ ਥੱਪੜੋ ਥੱਪੜੀ ਹੋ ਜਾਣ ਦੇ ਵਿੱਚ, ਚਲੋ ਕਿਸੇ ਦੇ ਦੋ ਮਾਰੀਆਂ ਹੋਣ ਤੇ ਚਾਰ ਪੈ ਜਾਣ ਤਾਂ ਬੰਦਾ ਸਬਰ ਕਰ ਲੈਂਦਾ ਕਿ ਇੱਕ ਦੋ ਤੇ ਮੈਂ ਵੀ ਮਾਰੀਆਂ।
ਬਿਲਕੁਲ ਜੀ। ਜੀ ਜੀ ਜੀ।
ਤੇ ਕਿੱਥੇ ਉਹ ਇਹ ਹੋਇਆ ਕਿ ਕੁੱਟਮਾਰ ਉਹਦੀ ਹੋ ਗਈ, ਉਹਨਾਂ ਨੇ ਕਿਤੇ ਵੀਡੀਓ ਸ਼ੂਟ ਕਰ ਲਿਆ।
ਹੂੰ ਹੂੰ ਜੀ।
ਵੀਡੀਓ ਸ਼ੂਟ ਕਰਨ ਤੋਂ ਬਾਅਦ ਉਹ ਵੀਡੀਓ ਜਿਹੜਾ ਸੀਗਾ ਵਾਇਰਲ ਕਰ ਦਿੱਤਾ ਗਿਆ, ਤਾਂ ਉਸ ਤੋਂ ਬਾਅਦ ਉਹ ਬੰਦੇ ਨੇ ਸੁਸਾਈਡ ਕਰ ਲਈ ਸੀ। ਇਹ ਮਲੋਟ, ਸੌਰੀ ਮੈਂ ਮਲੋਟ ਕਹਿ ਰਿਹਾ, ਪੰਜਾਬ ਦੀ ਘਟਨਾ ਹੈ, ਪੰਜਾਬ ਦੀ ਘਟਨਾ ਹੈ।
ਜੀ।
ਮੈਨੂੰ ਹੁਣ ਯਾਦ ਨਹੀਂ ਹੈ ਕਿਹੜੇ ਇਲਾਕੇ ਦੀ ਹੈ, ਕਿਉਂਕਿ ਦੋ ਸਾਲ ਪਹਿਲਾਂ ਦੀ ਘਟਨਾ, ਦੋ ਕਰੋਨਾ ਦੇ ਨੇੜੇ ਤੇੜ ਦੀ ਹੈ ਸ਼ਾਇਦ।
ਹੂੰ। ਜੀ ਜੀ।
ਤੇ ਅੱਛਾ, ਹੁਣ ਇਹ ਜਿਹੜਾ ਮਾਮਲਾ ਇਹ ਵੀ ਇਸੇ ਤਰ੍ਹਾਂ ਦਾ ਕਿ ਯਾਰ ਤੁਸੀਂ ਸਮਝ ਨਹੀਂ ਰਹੇ, ਇੱਕ ਤਾਂ ਗਰੀਬ ਆਦਮੀ ਹੈ, ਸ਼ਾਇਦ ਉਹਦਾ ਨਾਮ partap ram ਸੀਗਾ, ਵੀ ਉਹ ਗਰੀਬ ਇਨਸਾਨ ਆ, ਕਿਰਤ ਕਰ ਰਿਹਾ ਆ।
ਜੀ। ਜੀ।
ਉਹ ਕਿਤੇ ਨਾ ਜਾਂਦਾ ਪਿਆ ਸੀਗਾ ਤੇ ਪਸੀਨਾ ਬਹੁਤ ਸੀਗਾ, ਤਰ ਤਰ ਹੋ ਜਾਂਦਾ ਬੰਦਾ, ਤੁਹਾਨੂੰ ਪਤਾ ਹੀ ਆ ਪਸੀਨੇ ਦੇ ਨਾਲ।
ਜੀ ਬਿਲਕੁਲ।
ਰਾਜਸਥਾਨ ਦੀ ਗਰਮੀ ਵੀ ਬੜੀ ਭੈੜੀ ਆ।
ਬੜੀ ਭੈੜੀ ਹੈ ਬਿਲਕੁਲ।
ਉਹ ਕਿਤੇ ਪਾਣੀ ਕਿਸੇ ਨੇ ਪਿਆਇਆ ਤੇ ਉੱਥੇ ਖਲੋਤਾ, ਉੱਥੇ ਕਿਤੇ ਉਹਨੇ ਜੋ ਆਪਦੀ ਉਹਨਾਂ ਦੀ ਬੋਲੀ ਹੁੰਦੀ ਆ ਉਹਦੇ 'ਚ ਪੁੱਛ ਲਿਆ ਕਿ bhangar ਲੈਨੇ ਥਾਰੋ, ਕੁਛ ਇਸ ਤਰ੍ਹਾਂ ਦਾ ਕਹਿ ਦਿੱਤਾ।
ਜੀ। ਹੂੰ। ਜੀ।
ਉਹ ਐਸਾ ਵਾਇਰਲ ਕੀਤਾ ਗਿਆ ਕਲਿੱਪ ਕੱਟ ਕੇ ਕਿ ਜਦੋਂ ਕਲਿੱਪ ਵਾਇਰਲ ਹੋ ਗਿਆ, ਉਹਨੂੰ ਹਰੇਕ ਬੰਦਾ ਸਿਆਣ ਲੈਂਦਾ ਸੀਗਾ।
ਹੂੰ। ਜੀ।
ਤੇ ਜਿਹੜੇ ਚੜੀਤੇ ਹੁੰਦੇ ਨੇ ਗਲੀ 'ਚ, ਤੁਹਾਨੂੰ ਪਤਾ ਬੱਚੇ ਜਾਂ ਅੱਲੜ, ਉਹ ਫਿਰ ਉਸੇ ਤਰ੍ਹਾਂ ਹੀ ਉਹਨੂੰ ਚਿੜਾਉਂਦੇ ਸੀਗੇ।
ਜੀ ਜੀ। ਚੜਾਉਂਦੇ ਆ ਜੀ।
ਬਾਰ-ਬਾਰ ਇਸ ਤਰ੍ਹਾਂ ਹੋ ਰਿਹਾ ਸੀਗਾ। ਤੇ ਫਿਰ ਉਹ ਕਿਸੇ ਇਲਾਕੇ 'ਚੋਂ ਗੁਜ਼ਰ ਰਿਹਾ ਸੀਗਾ ਜਿਸ ਵੇਲੇ, ਤੇ ਉੱਥੇ ਫਿਰ ਆਹੀ ਕੁਝ ਵਾਪਰਿਆ। ਯਾਰ ਉਹ ਬਜ਼ੁਰਗ ਵਿਚਾਰੇ ਜਿਹੜੇ ਆ, ਉਹ ਇਹਨਾਂ ਚੀਜ਼ਾਂ ਦੇ ਆਦੀ ਥੋੜ੍ਹੀ ਆ।
ਕਿਸੇ ਨੇ ਪਛਾਣ ਲਿਆ ਉਹਨੂੰ ਤੇ। ਜੀ ਜੀ।
ਉੱਦਾਂ ਤੇ ਇੱਥੇ ਤੇ ਕੁੜੀਆਂ ਮੁੰਡੇ ਕੁਛ ਹੈਗੇ, ਉਹ ਵਾਇਰਲ ਹੋਣ ਵਾਸਤੇ ਪੁੱਠੇ ਸਿੱਧੇ ਪੰਗੇ ਕਰਦੇ ਰਹਿੰਦੇ ਆ।
ਬਿਲਕੁਲ, ਬਹੁਤ ਕੁਛ।
ਉਹਨਾਂ ਨੂੰ ਇਹਨਾਂ ਚੀਜ਼ਾਂ ਨਾਲ ਕੀ ਆ?
ਹੂੰ।
ਜਿਹੜੇ ਕਿਰਤੀ ਲੋਕ ਆ, ਬਜ਼ੁਰਗ ਲੋਕ ਆ। ਉਹਨੇ ਫਿਰ ਅੱਕ ਕੇ ਅਖੀਰ ਉਹਨੇ ਲਓ ਖੁਸ਼ ਹੋ ਜਾਓ, ਉਹ ਨਿਕਲਿਆ ਉੱਥੋਂ ਤੇ ਇੱਕ ਰੁੱਖ ਤੇ ਚੜਿਆ, ਉੱਥੇ ਉਹਨੇ ਫਾਹ ਲੈ ਲਿਆ ਲੋਕਾਂ ਦੇ ਸਾਹਮਣੇ।
ਹੂੰ। ਹੂੰ।
ਫਿਰ ਉਹ ਜਿਹੜੇ ਉਹ ਚੜੀਤੇ ਕਿਸਮ ਦੇ ਸੀਗੇ, ਉਹ ਉੱਥੋਂ ਭੱਜ ਵਗੇ।
ਬਹੁਤ ਮਾੜੀ ਗੱਲ ਜੀ।
ਜਦ ਨੂੰ ਉਹਨੂੰ ਲਾਹਿਆ ਗਿਆ, ਬਚਾਉਣ ਦਾ ਯਤਨ ਕੀਤਾ ਗਿਆ, ਤਦ ਤੱਕ ਉਹਦੇ ਪ੍ਰਾਣ ਪੰਖੇਰੂ ਜਿਹੜੇ ਸੀ ਉੱਡ ਚੁੱਕੇ ਸੀਗੇ।
ਜੀ।
ਤਾਂ ਮਤਲਬ ਕਿ ਤੁਸੀਂ ਹਿਸਾਬ ਲਾ ਲਓ ਕਿ ਇਸ ਤਰ੍ਹਾਂ ਲੋਕ ਹਰਕਤਾਂ ਕਰ ਕਰਕੇ ਕਰ ਕਰਕੇ ਲੋਕਾਂ ਨੂੰ ਮੌਤ ਦੇ ਮੂੰਹ ਤੱਕ ਪਹੁੰਚਾ ਰਹੇ ਆ।
ਜੀ।
ਆਪ ਵੀ ਜਾ ਰਹੇ ਆ ਰੀਲਾਂ ਰੂਲਾਂ 'ਚ ਆ, ਤੁਸੀਂ ਦੇਖਦੇ ਹੋ ਕੋਈ ਡੁੱਬ ਜਾਂਦਾ, ਕੋਈ ਡਿੱਗ ਜਾਂਦਾ, ਵਾਇਰਲ ਹੋਣ ਦੇ ਚੱਕਰ 'ਚ ਹੀ ਆ।
ਆਪ ਵੀ ਜਾ ਰਹੇ। ਹੂੰ। ਜੀ। ਬਿਲਕੁਲ ਬਿਲਕੁਲ ਬਿਲਕੁਲ।
ਪਰ ਇਹ ਚੀਜ਼ਾਂ ਨਾ ਕਰੋ, ਨਾ ਕਰੋ। ਮੈਂ ਤੇ ਸਮਝਦਾ ਕਿ ਥੋੜੀ ਅਕਲ ਨੂੰ ਹੱਥ ਮਾਰਨ ਦੀ ਜ਼ਰੂਰਤ ਆ ਕਿ ਜੇ ਇੰਟਰਨੈਟ ਆ ਹੀ ਗਿਆ, ਗਲਤੀ ਨਾਲ ਉਹਨਾਂ ਨੇ ਕਾਢ ਕੂੜ ਕੱਢ ਕੇ ਤੁਹਾਡੇ ਤੱਕ ਪਹੁੰਚਾ ਹੀ ਦਿੱਤਾ, ਸਮਾਰਟਫੋਨ ਚੀਨੀਆਂ ਨੇ ਸਸਤੇ ਕਰ ਹੀ ਦਿੱਤੇ ਆ, ਕੋਈ ਅਕਲ ਨੂੰ ਵੀ ਹੱਥ ਮਾਰ ਲਓ ਯਾਰ।
ਜੀ। ਹੂੰ ਹੂੰ ਹੂੰ।
ਕਿਉਂ ਕਿਸੇ ਦਾ ਗੁੱਡਾ? ਅੱਛਾ, ਸਾਡੇ ਲੋਕਾਂ ਨੂੰ ਇਹ ਬਿਮਾਰੀ ਆ, ਅਸੀਂ ਗੁੱਡਾ ਬੰਨ ਕੇ ਕਿਸੇ ਦਾ ਕਿਸੇ ਦਾ ਮਜ਼ਾਕ ਉਡਾ ਕੇ ਬਹੁਤ ਖੁਸ਼ੀ ਮਹਿਸੂਸ ਹੁੰਦੀ ਆ ਸਾਨੂੰ, ਪਰ ਕਿਸੇ ਦਾ ਉਡਾਇਆ ਮਜ਼ਾਕ ਜਾਂ ਆਪਣਾ ਜਿਹੜਾ ਤੁਹਾਡਾ ਮਜ਼ਾ ਹੈ, ਸਵਾਦ ਹੈ, ਉਹ ਕਿਸੇ ਲਈ ਜਾਨਲੇਵਾ ਵੀ ਸਾਬਤ ਹੋ ਸਕਦਾ।
ਜੀ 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 ਜੀ। ਪਰ ਉਹ ਕਈ ਵਾਰੀ ਇਹ ਹੈ ਨਾ ਜੀ ਕਿ ਜਦੋਂ ਆਪਾਂ ਦੂਸਰਿਆਂ ਨੂੰ ਤੰਗ ਕਰਦੇ ਹਾਂ ਤਾਂ ਆਪਦੇ ਵੀ ਸਾਹਮਣੇ ਆਉਂਦੀਆਂ ਨੇ ਗੱਲਾਂ, ਕਿਉਂਕਿ ਉਹ ਚੱਲਦਾ।
ਜੀ ਜੀ
ਮੈਂ ਕਿਤੇ ਓਸ਼ੋ ਦੀ ਗੱਲ ਪੜ੍ਹੀ ਸੀ, ਉਹ ਕਹਿੰਦੇ ਵੀ ਜਿਹੜੇ ਤੁਸੀਂ ਸ਼ਬਦ ਬੋਲਦੇ ਹੋ, ਬਾਣੀ ਬੋਲਦੇ ਹੋ ਨਾ, ਉਹ ਕਿਤੇ ਨਾ ਕਿਤੇ ਹਵਾ 'ਚ ਹੀ ਹੁੰਦੀ ਹੈ ਤੇ ਉਹ ਆਪਣੇ ਵਰਗੀਆਂ ਚੀਜ਼ਾਂ ਨੂੰ ਆਕਰਸ਼ਿਤ ਕਰਦੀ ਹੈ।
ਜੀ ਜੀ
ਜੇ ਤੁਸੀਂ ਨੈਗੇਟਿਵ ਗੱਲਾਂ ਸੋਚਦੇ ਹੋ ਤਾਂ ਜਦੋਂ ਕੋਈ ਹੋਰ ਨੈਗੇਟਿਵ ਬੰਦਾ ਤਾਂ ਉਹ ਉਹਦੇ 'ਚੋਂ ਜਿਵੇਂ ਕਹਿੰਦੇ ਨੇ ਆਪਾਂ ਆਤਮਾ ਆਤਮਾ ਖਿੱਚਦੀ ਹੈ ਤੇ ਪੋਜ਼ੀਟਿਵ ਗੱਲਾਂ ਪੋਜ਼ੀਟਿਵ ਗੱਲਾਂ ਨੂੰ ਖਿੱਚਦੀਆਂ ਨੇ।
ਹਾਂ, ਦਰੁਸਤ ਹੈ। ਹਾਂ ਬਿਲਕੁਲ, ਓਸ਼ੋ ਵੀ ਪਹੁੰਚੀ ਚੀਜ਼ ਹੈ।
ਜੇ ਆਪਾਂ ਦੂਜਿਆਂ ਦਾ ਮਜ਼ਾਕ ਉਡਾਉਂਦੇ ਹਾਂ ਜਾਂ ਦੂਸਰਿਆਂ ਨੂੰ ਤੰਗ ਕਰਦੇ ਹਾਂ ਤਾਂ ਕਿਤੇ ਨਾ ਕਿਤੇ ਕੁਦਰਤ ਨੇ ਆਪਣੇ ਵਾਸਤੇ ਫਿਰ ਕੁਝ ਸੋਚਿਆ ਹੀ ਹੁੰਦਾ ਜੀ।
ਲਾਅ ਆਫ ਅਟਰੈਕਸ਼ਨ ਅੱਜ ਸਾਇੰਟੀਫਿਕਲੀ ਤਰੀਕੇ ਦੇ ਨਾਲ ਉਹ ਦੱਸਿਆ ਜਾ ਰਿਹਾ ਨਾ, ਤਾਂ ਉਹ ਵੀ ਇਹੀ ਚੀਜ਼ ਆ ਕਿ ਜਿਸ ਤਰ੍ਹਾਂ ਦਾ ਤੁਸੀਂ ਸੋਚਦੇ ਹੋ ਨਾ, ਤਾਂ ਉਸ ਤਰ੍ਹਾਂ ਦੇ ਨਾਲ ਹੀ ਬ੍ਰਹਿਮੰਡ ਦੇ ਵਿੱਚੋਂ ਤੁਹਾਨੂੰ ਰਿਟਰਨ ਮਿਲਦਾ ਹੈ।
ਜੀ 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 ਹੂੰ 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 ਜੀ ਜੀ ਬਿਲਕੁਲ
ਆਹੀ ਚੀਜ਼ ਆ ਕਿ ਜਿਸ ਤਰ੍ਹਾਂ ਦਾ ਤੁਸੀਂ ਇਸ ਤਰ੍ਹਾਂ ਦਾ ਸੋਚਦੇ ਹੋ, ਸਾਰੀ ਜ਼ਿੰਦਗੀ ਐਂ ਹੀ ਫਿਰ ਗਲੀਆਂ 'ਚ ਵਾਇਰਲ ਹੋਣ ਦੇ ਚੱਕਰ 'ਚ ਤੁਰੇ ਫਿਰੋਗੇ।
ਜੀ। ਪਾਰਸ ਸ਼ਰਮਾ ਜੀ ਦਾ ਕੰਟਰੀਬਿਊਸ਼ਨ ਹੈ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ।
ਈਮੇਲ ਜੈਕਰਨ ਜੀ, ਸਾਡੀ ਉੱਥੇ ਪੇਜ ਤੇ ਚਲੇ ਜਾਓ, ਈਮੇਲ ਹੋਏਗਾ, ਜਾਂ ਸਾਡਾ ਕੰਟਰੋਲ ਰੂਮ ਜਿਹੜਾ ਹੈ ਉਹ ਬਈ ਇੱਥੇ ਕਰ ਦੇਗਾ, ਈਮੇਲ ਐਡਰੈਸ ਜਿਹੜਾ ਭੇਜਦਾ ਹੈਗਾ। ਤਾਂ ਈਮੇਲ ਪਲੀਜ਼, ਇੱਕ ਹੀ ਮੇਰੀ ਗੁਜ਼ਾਰਿਸ਼ ਹੈ, ਹੱਥ ਜੋੜ ਕੇ ਇਲਤਜ਼ਾ ਹੈ ਤੁਹਾਡੇ ਸਾਹਮਣੇ ਕਿ ਈਮੇਲ ਜਾਂ ਤਾਂ ਕੋਈ ਮਤਲਬ ਕਿ ਮੁੱਦੇ ਦੀ ਹੋਵੇ, ਕੋਈ ਸਾਡੇ ਲਾਇਕ। ਉਹ ਕਈ ਵਾਰ ਉਹ ਕਈ ਚੀਜ਼ਾਂ ਜਿਹੜੀਆਂ ਹੁੰਦੀਆਂ ਬਸ ਨੰਬਰ ਦੇ ਦਿਓ ਜੀ, ਫਲਾਣਾ ਕਰ ਦਿਓ ਜੀ, ਫਲਾਣਾ, ਉਹ ਉਹ ਚੀਜ਼ ਨਹੀਂ ਹੈ ਕਿ ਜੇਕਰ ਕੋਈ ਜ਼ਰੂਰੀ ਮਸਲਾ ਹੈ, ਤੁਸੀਂ ਕੋਈ ਆਵਾਜ਼ ਚੁੱਕਣੀ ਆ ਆਪਦੀ, ਕੋਈ ਤੁਸੀਂ ਲੋਕਾਂ ਤੱਕ ਆਵਾਜ਼ ਪਹੁੰਚਾਉਣੀ ਚਾਹੁੰਦੇ ਹੋ, ਤਾਂ ਉਸ ਬਾਬਤ ਹੀ ਈਮੇਲ ਕੀਤਾ ਜਾਵੇ। ਉਹ ਈਮੇਲ ਤੁਹਾਨੂੰ ਈਜ਼ੀਲੀ ਮਿਲ ਜਾਣਾ, ਸਾਡੇ ਪੇਜ ਤੇ ਚਲੇ ਜਾਓ, ਉੱਥੇ ਵੀ ਮਿਲ ਜਾਏਗਾ।
ਜੀ। ਸਾਹਿਬ ਕਾਲੋਂ ਜੀ ਕਹਿ ਰਹੇ ਨੇ ਕਿ ਦੀਪ ਸਿੱਧੂ ਨੂੰ ਕਿੰਨਾ ਕੋਈ ਯਾਦ ਕਰਦਾ ਹੈ। ਉਹ ਜੀ ਦੇਬੀ ਦਾ ਇੱਕ ਸ਼ੇਅਰ ਹੈ ਕਿ ਲੋਕੀ ਅਕਸਰ ਭੁੱਲ ਜਾਂਦੇ ਕਿਸੇ ਲਈ ਕੌਣ ਖਿਡੌਣਾ ਬਣਦਾ ਸੀ। ਇਹ ਸਮੇਂ ਦੀਆਂ ਗੱਲਾਂ ਨੇ, ਜਦੋਂ ਲੋਕ ਲੰਘ ਜਾਂਦੇ ਫਲੋ 'ਚ, ਅੱਜ ਕੱਲ੍ਹ ਫਲੋ ਹੀ ਇੰਨਾ ਤੇ ਤਰਾਰ ਦੀ ਦੁਨੀਆ ਇੰਨੀ ਆ ਵੀ ਭੁੱਲ ਜਾਂਦੇ ਲੋਕ ਪੁਰਾਣੀਆਂ ਚੀਜ਼ਾਂ।
ਜੀ ਬਿਲਕੁਲ ਦਰੁਸਤ ਹੈ, ਭੁੱਲ ਜਾਂਦੇ ਹੌਲੀ ਹੌਲੀ ਜੀ।
ਜੀ
ਦੇਖੋ, ਇਹੀ ਇੱਕ ਕਲਾ ਹੈ ਨਾ ਸਮਾਂ।
ਜੀ
ਦੇਖੋ, ਜਿਸ ਦਿਨ ਮੇਰਾ ਬਾਪ ਗੁਜ਼ਰਿਆ ਸੀਗਾ,
ਜੀ
ਉਸ ਦਿਨ ਇੱਕ ਦਰਦ ਸੀਗਾ ਨਾ।
ਹੂੰ
ਇਹੀ ਕੁਦਰਤ ਦੀ ਇੱਕ ਮਹਾਨਤਾ ਹੈ ਕਿ ਉਹ ਉਸ ਦਰਦ ਨੂੰ ਜਦੋਂ ਚਰਮ ਤੇ ਪਹੁੰਚਦਾ ਕਰ ਦਿੰਦੀ ਹੈ, ਹੌਲੀ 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 day by day, year by year ਉਹਨੂੰ ਘਟਾਉਣਾ ਸ਼ੁਰੂ ਕਰ ਦਿੰਦੀ ਹੈ।
ਜੀ ਜੀ ਜੀ
ਅੱਜ ਮਤਲਬ ਕਿ ਉਸ ਤਰ੍ਹਾਂ ਦਾ ਦਰਦ ਤਾਂ ਨਹੀਂ ਹੈ ਨਾ, ਅਸੀਂ ਮਿਸ ਕਰਦੇ ਹਾਂ, ਵਿਛੜ ਗਿਆ ਨੂੰ, ਤੁਰ ਗਿਆ ਨੂੰ।
ਹੂੰ ਹੂੰ ਜੀ।
ਪਰ ਉਹ ਸੋਚ ਕੇ ਦੇਖੋ ਕਿ ਜਦੋਂ ਡੈੱਡ ਬਾਡੀ ਪਈ ਹੁੰਦੀ ਹੈ ਬਾਪ ਦੀ, ਮਾਂ ਦੀ, ਉਹ ਦਰਦ ਕਿੰਨਾ ਤਿੱਖਾ ਹੁੰਦਾ ਹੈ, ਕਿੰਨਾ ਪ੍ਰਬਲ ਹੁੰਦਾ ਹੈ।
ਜੀ।
ਸੋ ਇਹ ਸਮਾਂ ਹੈ, ਇਹ ਇਹ ਕੁਦਰਤ ਦਾ ਨਿਜ਼ਾਮ ਜਿਹੜਾ ਹੈ ਨਾ, ਬੜਾ ਬੈਸਟ ਆ ਕਿ ਆਪਣੇ ਆਪ ਹੀ ਉਸ ਦਰਦ ਨੂੰ ਇਹ ਘੱਟ ਕਰਦਾ ਤੁਰਿਆ ਜਾਂਦਾ।
ਜੀ ਮੈਂ ਖੁਦ ਇਹ ਚੀਜ਼ ਮਹਿਸੂਸ ਕੀਤੀ ਹੈ ਜੀ ਫਾਦਰ ਸਾਹਿਬ ਵੇਲੇ, ਬਹੁਤ ਛੋਟਾ ਸੀ ਤੇ ਮੈਨੂੰ ਖੁਦ ਲੱਗਦਾ ਸੀਗਾ ਵੀ ਜਿਵੇਂ ਦੁਨੀਆ ਖਤਮ ਹੀ ਹੋ ਗਈ ਹੈ ਹੁਣ ਇਹ ਤੋਂ ਬਾਅਦ ਤਾਂ।
ਇਦਾਂ ਹੀ ਚੀਜ਼ ਹੈ। ਜੀ ਜੀ ਜੀ, ਉਹ ਸਮਾਂ ਫਿਰ ਉਸ ਦਰਦ ਨੂੰ, ਕਿਉਂਕਿ ਜੇ ਉਹ ਦਰਦ ਓਨਾ ਹੀ ਰੱਖੇਗਾ ਨਾ ਸਮਾਂ, ਕੁਦਰਤ ਉਹ ਦਰਦ ਓਨਾ ਹੀ ਰੱਖੇਗਾ, ਤੁਸੀਂ ਪਾਗਲ ਹੋ ਜਾਓਗੇ, ਤੁਸੀਂ ਜੀ ਨਹੀਂ ਸਕੋਗੇ।
ਜੀ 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 ਬਿਲਕੁਲ। ਜੀ।
ਸੋ ਕੁਦਰਤ ਇਹ ਸਭ ਕੁਝ ਕਰਦੀ ਹੈ ਹੌਲੀ ਹੌਲੀ। ਇਹ ਮਤਲਬ ਕਿ ਮਨੁੱਖਤਾ ਦਾ ਸੁਭਾਅ ਵੀ ਕਹਿ ਲਓ, ਕੁਦਰਤ ਦਾ ਨਿਜ਼ਾਮ ਵੀ ਕਹਿ ਲਓ ਕਿ ਬੰਦਾ ਹੌਲੀ ਹੌਲੀ ਵਿਸਰ ਜਾਂਦਾ ਹੈ ਜੀ।
ਜੀ।
ਜੀ
ਹਰਪਾਲ ਜੀ, ਬਿਲਕੁਲ ਸਟੇਟਸ ਪਾਉਣ ਦਾ, ਰੀਲਾਂ ਪਾਉਣ ਦਾ ਆਪਾਂ ਵਾਰੀ-ਵਾਰੀ ਗੱਲ ਕਰਦੇ ਹੀ ਹਾਂ ਕਿ ਇਹ ਤਾਂ ਚਲੋ ਰੁਝਾਨ ਹੀ ਬਣਿਆ ਹੋਇਆ, ਇੱਕ ਟ੍ਰੈਂਡ ਬਣਿਆ ਹੋਇਆ, ਫੈਸ਼ਨ ਹੈ ਅੱਜ ਕੱਲ੍ਹ। ਮਿੰਟੂ ਜੀ, ਆਪਾਂ ਅਗਲੀ ਖਬਰ ਵੱਲ ਚੱਲਦੇ ਹਾਂ। ਉਹ ਖਬਰ ਵੀ ਇਦਾਂ ਹੀ ਜੁੜੀ ਹੋਈ ਆ। ਆਪਾਂ ਗੱਲ ਕਰ ਰਹੇ ਸੀ ਵੀ ਲੋਕ ਮਿੱਟੀ ਪਲੀਤ ਕਰਨ ਵਾਲੇ ਨੇ, ਕਿਸੇ ਦੀ ਵੀਡੀਓ ਬਣਾ ਲਈ, ਕਿਸੇ ਦੀ ਜਾਨਲੇਵਾ ਉੱਦਾਂ ਦਾ ਕੋਈ ਹਰਕਤ ਕਰਤੀ, ਪਰ ਕੁਝ ਬੰਦੇ ਇਹੋ ਜਿਹੇ ਵੀ ਹੈ ਜਿਹੜੇ ਲਾਵਾਰਸ ਲਾਸ਼ਾਂ ਨੂੰ ਸਾਂਭਦੇ ਆ, ਮਿੱਟੀ ਪਲੀਤ ਹੁੰਦੀ ਨੂੰ ਬਚਾਉਂਦੇ ਆ।
ਜੀ,
ਇੱਕ ਸ਼ਖਸ ਹੈ ਇਹੋ ਜਿਹਾ ਪਰਮ ਪੁਰਖ, ਉਹਦੇ ਬਾਰੇ ਸਾਨੂੰ ਦੱਸੋ ਕੌਣ ਨੇ ਉਹ ਜਿਹੜੇ ਲਾਵਾਰਸ ਲਾਸ਼ਾਂ ਨੂੰ ਸਾਂਭਦੇ ਆ?
ਦੇਖੋ, ਸਭ ਤੋਂ ਵੱਡੀ ਮਿਸਾਲ ਤੇ ਇਹ ਹੈ ਕਿ ਖਾਲੜਾ ਸਾਹਿਬ ਸਾਡੇ ਕੋਲ ਇੱਕ ਮਿਸਾਲ ਨੇ, ਜਿਨ੍ਹਾਂ ਨੇ ਲਾਵਾਰਸ ਲਾਸ਼ਾਂ ਦੀ ਨਾ ਸਿਰਫ ਕਹਾਣੀ ਕੱਢ ਕੇ ਲਿਆਂਦੀ, ਬਲਕਿ ਇਹ ਆਪ ਵੀ ਇੱਕ ਲਾਸ਼ ਬਣ ਕੇ ਉਸ ਗਿਣਤੀ 'ਚ ਸ਼ਾਮਲ ਹੋ ਜਾਂਦੇ ਆ।
ਜੀ। ਹੂੰ। ਜੀ।
ਖਾਲੜਾ ਸਾਹਿਬ ਬਹੁਤ ਮਤਲਬ ਕਿ ਇੱਕ ਵੱਡੀ ਮਿਸਾਲ ਹੈ।
ਹੂੰ। ਜੀ ਜੀ।
ਤਾਂ ਯਾਨੀ ਇਸ ਧਰਤੀ ਨੂੰ ਆਪਾਂ ਕਹਿ ਸਕਦੇ ਬਲੈਸਡ ਧਰਤੀ ਹੈ ਯਾਰ।
ਜੀ।
ਮਨੁੱਖਤਾ, ਇਨਸਾਨੀਅਤ। ਉਹ ਨਾ ਇੱਕ ਥਾਂ ਤੇ ਮੈਂ ਕਿਸੇ ਦਿਨ ਲੰਘਦਾ ਲੰਘਦਾ ਫੇਸਬੁੱਕ ਤੇ ਨਾ ਵੇਖ ਰਿਹਾ ਸੀਗਾ,
ਹੂੰ।
ਤਾਂ ਉਹਦੇ 'ਚ ਬੜੀ ਸੋਹਣੀ ਗੱਲ ਲਿਖੀ ਸੀਗੀ ਕਿ मैं रहता हूँ इंसानियत के अंदर, लोग ढूंढते हैं मुझको मज़हब में।
ਜੀ, ਵਾਹ।
ਉਹਨੂੰ ਤੁਸੀਂ ਮਤਲਬ ਕਿ ਸਕੂਨ ਵੀ ਲਾ ਲਓ, ਪਰਮਾਤਮਾ ਵੀ ਲਾ ਲਓ, ਕੁਝ ਵੀ ਕਹਿ ਲਓ।
ਜੀ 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 ਜੀ।